ਕਿਉਂਕਿ ਸਿੱਧੂ ਨਾਲ ਵੀ ਤੇ ਇਹੀ ਕੁਛ ਹੋਇਆ ਤੇ ਉਹੀ ਚੀਜ਼ ਸਾਡੇ ਨਾਲ ਹੋਣ ਡਈ ਆ। ਜਦੋਂ ਤੋਂ ਇਹਦਾ ਨਾਮ ਆ ਗਿਆ, ਸਾਰੇ ਲੋਕੀ ਇਹ ਚੀਜ਼ ਨੂੰ ਬਲੋਨ ਕਰਨ ਲੱਗ ਗਏ ਵੀ ਇਹ ਸਿੱਧੂ ਵਰਗੀ ਆਵਾਜ਼, ਸਿੱਧੂ ਵਰਗੀ ਆਵਾਜ਼। ਸਾਨੂੰ ਨਹੀਂ ਪਤਾ ਉਹਨਾਂ ਦੇ ਅੰਦਰ ਕੀ ਲੋਕਾਂ ਦੇ ਭਰਿਆ ਹੋਇਆ, ਕਿਉਂਕਿ ਜਿਹੜੇ ਲੋਕੀ ਜੈਲਸੀ ਖਾਂਦੇ ਆ, ਕਿਉਂਕਿ ਕਿਸੇ ਨੂੰ ਜੀਣ ਤਾਂ ਦਿੰਦੇ ਨਹੀਂ ਹੈਗੀ। ਦੁਨੀਆ ਅੱਜ ਕੱਲ੍ਹ ਇੱਦਾਂ ਦੀ ਆ। ਅਸੀਂ ਕਿਉਂਕਿ ਇਹ ਪੁਲਿਸ ਕੰਪਲੇਂਟ ਤਾਂ ਨਹੀਂ ਕਰਦੇ ਹੈਗੇ, ਅਸੀਂ ਕਹਿੰਦੇ ਵੀ ਚੱਲ ਜੋ ਇਹ ਕਰਦੇ ਕਰੀ ਜਾਣ, ਜੋ ਸਾਡੀ ਜ਼ਿੰਦਗੀ 'ਚ ਹੈਗਾ ਸਾਡਾ ਚੱਲੀ ਜਾਂਦਾ ਹੈ। ਅਸੀਂ ਇਹ ਚੀਜ਼ ਨੂੰ ਨਹੀਂ ਸੀ ਲੈਣਾ ਚਾਹੁੰਦੇ, ਪਰ ਹੁਣ ਹਾਰ ਕੇ ਉਹ ਜਦੋਂ ਉਹਨਾਂ ਨੇ ਘਰ ਦੇ ਵਿੱਚ ਹੀ ਛੇੜਛਾੜ ਕੀਤੀ ਤਾਂ ਸਾਨੂੰ ਇਹ ਸਟੈਪ ਲੈਣਾ ਪਿਆ। ਉਹ ਸਾਨੂੰ ਇੱਕੋ ਹੀ ਮਿਲਿਆ, ਉਹ ਇਹਨਾਂ ਦੇ ਪਾਪਾ ਸਵੇਰੇ ਝਾੜੂ ਮਾਰਦੇ, ਉਹਨਾਂ ਨੇ ਕਿਤੇ ਹੂੰ ਝਾਂਜ ਦਿੱਤਾ, ਕੂੜਾ ਸੀ ਦਿੱਤਾ।
ਘਰੇ ਵੀ ਨਹੀਂ ਆਪਣੇ ਆ ਸਕਦਾ, ਹਨਾ? ਜੇ ਮੈਂ ਹੁਣ ਘਰੇ ਵੀ ਨਹੀਂ ਆਪਣੇ ਆ ਸਕਦਾ ਤਾਂ ਫਿਰ ਮੈਂ ਕੰਮ ਕਰਨ ਦਾ ਫਾਇਦਾ ਕੀ ਸਰ, ਹਨਾ? ਉਸ ਤੋਂ ਬਾਅਦ ਤੁਸੀਂ ਮੈਨੂੰ ਪਰੇਸ਼ਾਨ ਕਰਦੇ। ਮੈਨੂੰ ਕਹਿੰਦੇ ਤੇਰੀ ਅਸੀਂ ਮੈਨੇਜਮੈਂਟ ਕਰਾਂਗੇ। ਹੁਣ ਮੈਨੇਜਮੈਂਟ ਦੇ ਬਹਾਨੇ ਇਹਨਾਂ ਨੇ ਸਾਰੇ ਮੇਰੇ ਤੋਂ ਪੇਪਰ ਡਾਕੂਮੈਂਟ ਸਾਈਨ ਕਰਾ ਕੇ ਬਾਹਰ ਚਲੇ ਗਏ। ਸਰ, ਰਾਤ ਇਹਨਾਂ ਨੂੰ ਪਤਾ ਆਵਾਜ਼ ਸੁਣੀ ਇਹਨਾਂ ਨੂੰ, ਇਹਨਾਂ ਨੇ ਲੱਗਾ ਬਾਹਰ ਪਟਾਕੇ ਚੱਲਦੇ ਪਏ। ਕੰਪਨੀ ਨਾਲ ਕੰਮ ਕਰਦਾ ਸੀਗਾ, ਠੀਕ ਆ, ਤੇ ਉਹਨਾਂ ਨੇ ਮੇਰੇ ਪੈਸੇ ਖਾ ਲਏ ਆ। ਉਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ। ਜਦੋਂ ਮੈਂ ਆਪਦੇ ਘਰ ਵਾਪਸ ਆਇਆ, ਮੈਂ ਨਾ ਕਰਤੂਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕੰਪਨੀ ਨਾਲ ਕਿਸੇ ਨਾਲ ਸਾਈਨ ਸੀਗਾ।
ਅੱਛਾ ਜੀ।
5 ਸਾਲ ਲਈ ਉਹਨਾਂ ਨੇ ਮੈਨੂੰ ਸਾਈਨ ਕੀਤਾ ਸੀਗਾ। ਮੈਨੂੰ ਪੂਰਾ ਸਾਲ ਖਰਾਬ ਕੀਤਾ। ਮੈਨੂੰ 70 ਲੱਖ ਰੁਪਏ ਦਾ ਕੋਈ ਹਿਸਾਬ ਨਹੀਂ ਦਿੱਤਾ, ਮੇਰੇ ਪੈਸੇ ਕਿੱਥੇ ਗਏ ਆ, ਕਿੱਥੇ ਨਹੀਂ, ਜਦ ਕਿ ਮੈਂ 4 ਗਾਣੇ ਦਿੱਤੇ ਸੀ।
ਠੀਕ ਹੈ, ਇਸ ਕਰਕੇ ਪ੍ਰਸ਼ਾਸਨ ਨੂੰ ਇੱਕ ਪਾਸੇ ਤਾਂ ਕਹਿੰਦੇ ਕੋਡ ਆਫ ਕੰਡਕਟ ਇਲੈਕਸ਼ਨ
ਹਾਂ, ਚੋਣ ਜਾਬਤਾ ਲੱਗਿਆ ਪਿਆ।
ਤਾਂ ਪਰ ਉਹਨਾਂ ਤੋਂ ਬਾਅਦ ਵੀ ਇਹ ਹਾਲਾਤ ਆ, ਫਿਰ ਕੀ ਬਣੇਗਾ?
ਕਿਉਂਕਿ ਉਹਨਾਂ ਦੀ ਲਾਗ ਡਾਟ ਇਸੇ ਚੀਜ਼ ਦੀ ਹੈ ਕਿ ਉਹਨਾਂ ਨੇ ਪੈਸਾ ਕਮਾਇਆ ਸੀ, ਇਹਦੇ ਸਿਰ ਦੇ ਉੱਤੋਂ ਖਾ ਲਿਆ ਹੈ ਸਾਰਾ ਕੁਝ, ਤੇ ਹੁਣ ਉਹ ਬਸ ਇਹੀ ਚੀਜ਼ ਚਾਹੁੰਦੇ ਆ ਕਿ ਇਹਨੂੰ ਮਾਰ ਦੇਣਾ ਚਾਹੁੰਦੇ ਆ। ਕਿਉਂਕਿ ਉਹਨਾਂ ਨੇ ਮਤਲਬ ਕਿ ਇਹਨੂੰ ਜਦੋਂ ਖਾ ਪੀ ਕੇ ਚੱਟ ਕੇ ਛੱਡਿਆ ਤਾਂ ਉਹਨਾਂ ਨੇ ਹੁਣ ਲਾਗ ਡਾਟ ਹੀ ਕਰਨੀ ਸੀ।
ਪੰਜਾਬੀ ਗਾਇਕ ਸਾਹਿਲ ਸ਼ਾਹ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜਲੰਧਰ ਦੇ ਬੂਟਾ ਮੰਡੀ 'ਚ ਗਾਇਕ ਦੇ ਘਰ ਤੇ ਕੁਝ ਬਦਮਾਸ਼ਾਂ ਵੱਲੋਂ ਫਾਇਰਿੰਗ ਕਰਨ ਦਾ ਮਾਮਲਾ ਜਿਹੜਾ ਸਾਹਮਣੇ ਆ ਚੁੱਕਿਆ ਹੈ। ਜਾਣਕਾਰੀ ਮੁਤਾਬਿਕ ਸਾਹਿਲ ਨੂੰ ਕੁਝ ਦਿਨ ਤੋਂ ਜਾਨੋਂ ਮਾਰਨ ਦੀ ਧਮਕੀਆਂ ਮਿਲ ਰਹੀਆਂ ਸੀ। ਵਿਦੇਸ਼ੀ ਨੰਬਰਾਂ ਤੋਂ ਫੋਨ ਕਰਕੇ ਗੈਂਗਸਟਰ ਤੇ ਉਸਦੇ ਆਪਣੇ ਨਾਲ ਕੰਮ ਕਰਵਾਉਣ ਦਾ ਜਿਹੜਾ ਦਬਾਅ ਪਾ ਰਹੇ ਸੀ। ਸਾਹਿਲ ਨੇ ਦੱਸਿਆ ਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਉਹ ਕਿਸੇ ਪ੍ਰੋਗਰਾਮ ਲਈ ਚੰਡੀਗੜ੍ਹ ਗਿਆ ਹੋਇਆ ਸੀ। ਹਾਲਾਂਕਿ ਜਦੋਂ ਉਹ ਘਰ ਪਰਤਿਆ ਤਾਂ ਉਸ ਨਾਲ ਅਜਿਹੀ ਘਟਨਾ ਜਿਹੜੀ ਵਾਪਰ ਚੁੱਕੀ ਹੈ। ਦੱਸਦੇ ਕਿ ਇਸ ਦੌਰਾਨ ਗਾਇਕ ਸਾਹਿਲ ਨੇ ਖੁਲਾਸਾ ਕਰਦੇ ਵੀ ਦੱਸਿਆ ਕਿ ਜਦੋਂ ਉਹ ਵਾਪਸ ਆਇਆ ਤਾਂ ਉਸਦੇ ਘਰ ਦੇ ਦਰਵਾਜ਼ੇ ਤੇ ਗੋਲੀਆਂ ਦੇ ਨਿਸ਼ਾਨ ਦੇਖੇ। ਇਸ ਦੌਰਾਨ ਉਹਨਾਂ ਨੂੰ ਕੁਝ ਖੋਲ ਵੀ ਜਿਹੜੇ ਉੱਥੇ ਬਰਾਮਦ ਹੋਏ ਨੇ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ। ਫਿਲਹਾਲ ਗਾਇਕ ਦਾ ਪਰਿਵਾਰ ਜਿਹੜਾ ਸਦਮੇ ਦੇ ਵਿੱਚ ਨਜ਼ਰ ਆ ਰਿਹਾ ਹੈ। ਦੱਸਦੇ ਕਿ ਜਲੰਧਰ ਦੇ ਸਾਹਿਲ ਸ਼ਾਹ ਗੀਤ ਲਿਖਦੇ ਹਨ। ਇਸੇ ਵਿਚਾਲੇ ਕੁਝ ਲੋਕ ਉਸ ਨੂੰ ਗੀਤ ਲਿਖਣ ਲਈ ਫੋਨ ਕਰ ਰਹੇ ਸਨ, ਜਿਸ ਨੂੰ ਕਲਾਕਾਰ ਨੇ ਨਜ਼ਰ ਅੰਦਾਜ਼ ਜਿਹੜਾ ਕਰ ਦਿੱਤਾ ਸੀ। ਉਸ ਨੂੰ ਇਸ ਬਾਰੇ ਬਿਲਕੁਲ ਵੀ ਖਬਰ ਨਹੀਂ ਸੀ ਕਿ ਬਦਮਾਸ਼ ਉਸ ਦੇ ਘਰ ਤੇ ਗੋਲੀਆਂ ਚਲਾ ਦੇਣਗੇ। ਪੁਲਿਸ ਨੂੰ ਮੌਕੇ ਤੇ ਪਹੁੰਚ ਕੇ ਹੁਣ ਜਿਹੜੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਗਾਇਕ ਦੀ ਮਾਂ ਨੇ ਵੀ ਦੱਸਿਆ ਹੈ ਕਿ ਬੀਤੀ ਰਾਤ ਇਹ ਘਟਨਾ ਵਾਪਰੀ ਸੀ। ਉਸ ਦੀ ਬੇਟੀ ਨੇ ਗੋਲੀਆਂ ਚੱਲਣ ਦੀ ਆਵਾਜ਼ ਸੁਣੀ, ਪਰ ਉਸਨੇ ਮੈਨੂੰ ਉਦੋਂ ਨਹੀਂ ਜਗਾਇਆ ਕਿਉਂਕਿ ਮੈਂ ਠੀਕ ਨਹੀਂ ਸੀ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ ਇੱਕ ਹੋਰ ਪੰਜਾਬੀ ਗਾਇਕ ਨੂੰ ਜਿਹੜਾ ਗੈਂਗਸਟਰਾਂ ਵੱਲੋਂ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।